ਕਿਉਂਕਿ ਮੰਡੀ 'ਚ ਸਫਾਈ ਵਗੈਰਾ ਦੀਆਂ ਹੋਰ ਕਾਫੀ ਇੱਥੇ ਪ੍ਰੋਬਲਮਸ ਆ ਰਹੀਆਂ ਸੀ ਤੇ ਕੋਈ ਵੀ ਐਸੋਸੀਏਸ਼ਨ ਜਿਹੜੀ ਉਹ ਚੰਗੀ ਤਰ੍ਹਾਂ ਨਹੀਂ ਕੰਮ ਹੋ ਰਿਹਾ ਸੀ, ਤੇ ਅਸੀਂ ਹੁਣ ਸਾਰੇ ਰਲ ਮਿਲ ਕੇ ਆਪਣੇ ਜਿਹੜੇ ਮੰਡੀ ਦੇ ਸਾਡੇ ਪਾਰਟੀ ਨਾਲ ਜੁੜੇ ਲੋਕ ਨੇ, ਉਹਨਾਂ ਨੂੰ ਅੱਗੇ ਕਰਕੇ ਆਪਾਂ ਮੰਡੀ ਜਿਹੜੀ ਉਹਨੂੰ ਚਕਾਚੌਂਧ ਕਰਾਂਗੇ।
ਹੋਰ ਮੰਡੀ 'ਚ ਲੁੱਟ ਖੋਹ ਬਹੁਤ ਚੱਲ ਰਹੀ ਹੈ। ਅੱਜ ਉਹਨਾਂ ਨਾਲ ਗੱਲ ਹੋਈ ਹੈ ਵੀ ਛੋਟੀ ਚੌਂਕੀ ਪਿੱਛੇ ਬਣਾਈ ਜੇ ਨਾਗਰਾ ਗੇਟ ਦੇ ਕੋਲ। ਉਹਨਾਂ ਨੇ ਅੱਜ ਕਹਿੰਦੇ ਵੀ ਸਾਨੂੰ ਮਨਜ਼ੂਰੀ ਲੈ ਦਾਂਗੇ ਤੁਹਾਨੂੰ, ਅਸੀਂ ਗੇਟ ਤੇ ਚੌਂਕੀ ਵੀ ਬਣਾਵਾਂਗੇ।
ਜੀ, ਮੰਡੀ ਵਿੱਚ ਪਹਿਲਾਂ ਲੁੱਟ ਖਸੁੱਟ ਬਹੁਤ ਹੋ ਰਹੀ ਸੀ, ਇੱਕ ਟ੍ਰੈਫਿਕ ਦਾ, ਇਹਨਾਂ ਦੇ ਹੱਲ ਵਜੋਂ ਇਹ ਟੀਮ ਅੱਜ ਨਿਯੁਕਤ ਕੀਤੀ ਗਈ ਉਹਨਾਂ ਵੱਲੋਂ।
ਅੱਜ ਫਰੂਟ ਮੰਡੀ ਵਿਖੇ ਆਏ ਹਾਂ। ਅੱਜ ਕਮਲਜੀਤ ਸਿੰਘ ਲਵਲੀ ਜੀ ਹੁਣਾਂ ਨੂੰ ਅਸੀਂ ਪ੍ਰਧਾਨ ਬਣਨ ਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ, ਕਿਉਂਕਿ ਬਹੁਤ ਹੀ ਸੁਲਝੇ ਹੋਏ ਇਨਸਾਨ, ਪੜ੍ਹੇ ਲਿਖੇ, ਨੇਕਦਿਲ ਇਨਸਾਨ ਆ।
ਸਾਡੀ ਐਸੋਸੀਏਸ਼ਨ ਦਾ ਗਠਨ ਹੋਇਆ ਵਾ। ਅਸੀਂ ਸਭ ਤੋਂ ਪਹਿਲੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਦਿਨੇਸ਼ ਢੱਲ ਜੀ ਦਾ ਧੰਨਵਾਦ ਕਰਦੇ ਹਾਂ ਅਤੇ ਮੰਡੀ ਦੇ ਵਿੱਚ ਜਿੰਨੀਆਂ ਵੀ ਸਮੱਸਿਆਵਾਂ ਵਾ, ਚਾਹੇ ਉਹ ਕਿਸੇ ਤਰ੍ਹਾਂ ਦੀ ਵੀ ਹੈ, ਸੀਵਰੇਜ ਦੀ, ਪਾਣੀ ਦੀ, ਲੁੱਟ ਖੋਹ ਕਿਸੇ ਤਰ੍ਹਾਂ ਦੀ ਵੀ ਹੈ, ਅਸੀਂ ਉਹ ਪਹਿਲ ਦੇ ਆਧਾਰ ਤੇ ਉਹਨੂੰ ਸੋਲਵ ਕਰਾਂਗੇ।
ਆ ਜਿਹੜੀ ਮੰਡੀ ਬੋਰਡ ਦੀ ਜਿਹੜੀ ਅਫਸਰਾਂ ਦੀ ਲੈਂਗੁਏਜ, ਉਹਨੂੰ ਕਬਜ਼ਾ ਕਹਿੰਦੇ ਨੇ, ਪਰ ਉਹਦੇ 'ਚ ਦੇਖੋ ਆੜ੍ਹਤੀ ਜਿਹੜਾ ਉਹਨੇ ਆਪਣਾ ਕਾਫੀ ਮਹਿੰਗਾ ਮਾਲ ਹੁੰਦਾ, ਭਾਵੇਂ ਸਬਜ਼ੀ ਹੈ, ਫਰੂਟ ਹੈ, ਕੁਝ ਵੀ ਹੈ, ਜੇ ਉਹਨੇ ਉਹਨੂੰ ਬਚਾਉਣਾ ਵੀ ਹੈ ਹੁਣ।
Jalandhar ਦੀ ਫਰੂਟ ਮੰਡੀ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਮੱਸਿਆ ਆ ਰਹੀਆਂ ਸੀ, ਸੀਵਰੇਜ ਦੀ ਪ੍ਰੋਬਲਮ ਹੋ ਗਈ ਤੇ ਹੋਰ ਵੀ ਕਾਫੀ ਪ੍ਰੋਬਲਮਾਂ ਸੀ। ਉਸੇ ਨੂੰ ਲੈ ਕੇ ਜਿਹੜਾ ਅੱਜ ਪ੍ਰਧਾਨ ਬਣਾਇਆ ਗਿਆ ਵਾ ਫਰੂਟ ਮੰਡੀ ਦਾ, ਉਹਨਾਂ ਨੂੰ ਅੱਜ ਗੱਲਬਾਤ ਕਰਾਂਗੇ ਕਿ ਕੀ ਕੀ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਹੁਣ ਪ੍ਰਧਾਨਗੀ ਤੋਂ ਬਾਅਦ ਜਿਹੜੀਆਂ ਹੱਲ ਕਰਾਂਗੇ ਉਹਨਾਂ ਦੀਆਂ। ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਵੀ, ਸਾਰੇ ਭਰਾਵਾਂ ਨੂੰ ਜੀ। ਮੈਂ ਸਾਰੀ ਮੰਡੀ ਦਾ, ਸਾਰੇ ਆਪਣੇ ਭਰਾਵਾਂ ਦਾ, ਆੜ੍ਹਤੀ ਭਰਾਵਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਕਿ ਮੈਨੂੰ ਮੰਡੀ ਦਾ ਪ੍ਰਧਾਨ ਬਣਾਇਆ। ਸਭ ਤੋਂ ਪਹਿਲਾਂ ਮੰਡੀ 'ਚ ਆ ਰਹੀ ਸਮੱਸਿਆ ਸੀ ਸੀਵਰੇਜ ਦੀ, ਸਫਾਈ ਦੀ ਤੇ ਟ੍ਰੈਫਿਕ ਦੀ। ਅਸੀਂ ਸਭ ਤੋਂ ਪਹਿਲਾਂ ਆਪਣੇ ਹਲਕਾ ਇੰਚਾਰਜ ਦਿਨੇਸ਼ ਢੱਲ ਜੀ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਤੇ ਮੇਰੇ ਆੜ੍ਹਤੀ ਭਰਾਵਾਂ ਨੇ ਮੇਰੇ ਮਾਣ ਬਖਸ਼ਿਆ। ਇਹ ਸਮੱਸਿਆ ਸਭ ਤੋਂ ਪਹਿਲਾਂ ਮੰਡੀ ਦੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ।
ਹੋਰ ਮੰਡੀ 'ਚ ਲੁੱਟ ਖੋਹ ਬਹੁਤ ਚੱਲ ਰਹੀ ਹੈ। ਅੱਜ ਉਹਨਾਂ ਨਾਲ ਗੱਲ ਹੋਈ ਹੈ ਵੀ ਛੋਟੀ ਚੌਂਕੀ ਪਿੱਛੇ ਬਣਾਈ ਜੇ ਨਾਗਰਾ ਗੇਟ ਦੇ ਕੋਲ। ਉਹਨਾਂ ਨੇ ਅੱਜ ਕਹਿੰਦੇ ਵੀ ਸਾਨੂੰ ਮਨਜ਼ੂਰੀ ਲੈ ਦਾਂਗੇ ਤੁਹਾਨੂੰ, ਅਸੀਂ ਗੇਟ ਤੇ ਚੌਂਕੀ ਵੀ ਬਣਾਵਾਂਗੇ। ਜਿੰਨਾ ਗੁੰਡਾਗਰਦੀ ਜਿਹੜੀ ਹੈ ਨਾ, ਉਹ ਥੋੜੀ ਮੰਡੀ 'ਚ ਘਟਣੀ ਚਾਹੀਦੀ ਹੈ। ਇੱਥੇ ਲੁੱਟ ਖੋਹ ਦੀ ਵਾਰਦਾਤ ਬਹੁਤ ਹੋ ਰਹੀ ਹੈ ਤੇ ਮੈਂ ਆਮ ਆਦਮੀ ਪਾਰਟੀ ਦਾ, ਆਪਣੇ ਭਰਾਵਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੀ ਜਥੇਬੰਦੀ ਦਸ਼ਮੇਸ਼ ਤਰਨਾ ਦਲ ਮੁਖੀ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਜੀ ਹੋਣਾ ਵੱਲੋਂ ਅੱਜ ਫਰੂਟ ਮੰਡੀ ਵਿਖੇ ਆਏ ਹਾਂ। ਅੱਜ ਕਮਲਜੀਤ ਸਿੰਘ ਲਵਲੀ ਜੀ ਹੋਣਾ ਨੂੰ ਅਸੀਂ ਪ੍ਰਧਾਨ ਮੰਤਰੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ, ਕਿਉਂਕਿ ਬਹੁਤ ਹੀ ਸੁਲਝੇ ਹੋਏ ਇਨਸਾਨ, ਪੜ੍ਹੇ ਲਿਖੇ, ਨੇਕਦਿਲ ਇਨਸਾਨ ਆ, ਹਰੇਕ ਤਬਕੇ ਦੇ ਨਾਲ ਇਹ ਚੱਲਣ ਵਾਲੇ ਆ। ਕਿਉਂਕਿ ਦੇਖੋ, ਗੱਲ ਇਦਾਂ ਹੁੰਦੀ ਆ ਵੀ ਜਦੋਂ ਆਪਾਂ ਮੰਡੀ ਦੀਆਂ ਸਮੱਸਿਆਵਾਂ ਨੂੰ ਆਪ ਗਰਾਊਂਡ ਲੈਵਲ ਤੇ ਹੋ ਕੇ ਦੇਖਦੇ ਆ ਤੇ ਆਪਾਂ ਨੂੰ ਫੇਰ ਹੀ ਪਤਾ ਲੱਗਦਾ ਵਾ, ਤੇ ਇਹ ਸਾਰਿਆਂ ਨਾਲ ਵਿਚਰਨ ਵਾਲੇ ਆ ਤੇ ਸਾਨੂੰ ਉਮੀਦ ਆ ਵੀ ਇਹ ਬਹੁਤ ਵਧੀਆ ਇਹ ਕੰਮ ਕਰਨਗੇ ਗਾਂਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਕਾਫੀ ਸਮੱਸਿਆ ਜਿਹੜੀਆਂ ਅੱਗੇ ਦੇਖਣ ਨੂੰ ਮਿਲ ਰਹੀਆਂ ਸੀ, ਲਾਈਟ ਦੀ ਸਮੱਸਿਆ ਹੋ ਗਈ, ਕੂੜੇ ਦੀ ਹੋ ਗਈ, ਸੀਵਰੇਜ, ਅਗਰ ਮੀਂਹ ਪੈਂਦਾ ਸੀ ਤਾਂ ਚਿੱਕੜ ਹੀ ਚਿੱਕੜ ਹੋ ਜਾਂਦਾ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀ। ਹੁਣ ਕੀ ਉਪਰਾਲੇ ਕਰੋਗੇ ਅਗਲੇ?
ਦੇਖੋ ਜੀ, ਸਭ ਤੋਂ ਪਹਿਲੇ ਮੈਂ ਕਹਿਣਾ ਚਾਹੁੰਦਾ ਵਾਂ ਕਿ ਸਾਨੂੰ ਸਭ ਨੂੰ ਪਤਾ ਵਾ, ਹਰ ਸਮੱਸਿਆ ਦਾ ਹੱਲ ਸ਼੍ਰੀ ਦਿਨੇਸ਼ ਢੱਲ, ਅੱਜ ਉਹਨਾਂ ਦੇ ਆਸ਼ੀਰਵਾਦ ਨਾਲ ਸਾਡੀ ਐਸੋਸੀਏਸ਼ਨ ਦਾ ਗਠਨ ਹੋਇਆ ਵਾ। ਅਸੀਂ ਸਭ ਤੋਂ ਪਹਿਲੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਦਿਨੇਸ਼ ਢੱਲ ਜੀ ਦਾ ਧੰਨਵਾਦ ਕਰਦੇ ਹਾਂ ਅਤੇ ਮੰਡੀ ਦੇ ਵਿੱਚ ਜਿੰਨੀਆਂ ਵੀ ਸਮੱਸਿਆਵਾਂ ਵਾ, ਚਾਹੇ ਉਹ ਕਿਸੇ ਤਰ੍ਹਾਂ ਦੀ ਵੀ ਹੈ, ਸੀਵਰੇਜ ਦੀ, ਪਾਣੀ ਦੀ, ਲੁੱਟ ਖੋਹ ਕਿਸੇ ਤਰ੍ਹਾਂ ਦੀ ਵੀ ਹੈ, ਅਸੀਂ ਉਹ ਪਹਿਲ ਦੇ ਆਧਾਰ ਤੇ ਉਹਨੂੰ ਸੋਲਵ ਕਰਾਂਗੇ।
ਤੇ ਹਨੀ ਜੀ ਨਾਲ ਗੱਲ, ਹਨੀ ਜੀ, ਕੀ ਕਹਿਣਾ ਚਾਹੁੰਦੇ ਹੋ? ਸਮੱਸਿਆ ਪਹਿਲਾਂ ਬੜੀਆਂ ਆ ਰਹੀਆਂ ਸੀ, ਕੀ ਉਪਰਾਲੇ ਜਿਹੜੇ ਕੀਤੇ ਜਾਓਗੇ ਹੁਣ?
ਭਾਈ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਅੱਜ ਨਵੀਂ ਸਬਜ਼ੀ ਮੰਡੀ ਮਕਸੂਦਾਂ ਤੇ ਫਰੂਟ ਮੰਡੀ ਮਕਸੂਦਾਂ ਵਿੱਚ ਨਵੀਂ ਟੀਮ ਦਾ ਗਠਨ ਹੋਇਆ, ਜਿਸ ਵਿੱਚ ਚੇਅਰਮੈਨ ਸਾਡੇ ਬਿੱਟਾ ਜੀ ਲਾਲ ਬਾਜ਼ਾਰ ਤੋਂ ਜੀ ਤੇ ਪ੍ਰਧਾਨ ਜੀ ਲਵਲੀ ਕਮਲਜੀਤ ਸਿੰਘ ਲਵਲੀ ਜੀ ਤੇ ਜਨਰਲ ਸੈਕਟਰੀ ਸਾਡੇ ਵਿੱਕੀ ਬ- ਗੁਲਾਟੀ ਭਾਜੀ, ਇਹਨਾਂ ਨੂੰ ਨਿਯੁਕਤ ਕੀਤਾ ਗਿਆ ਸ਼੍ਰੀ ਦਿਨੇਸ਼ ਢਾਲ ਜੀ ਵੱਲੋਂ। ਬਹੁਤ ਬਹੁਤ ਸ਼ੁਕਰਾਨਾ ਉਹਨਾਂ ਦਾ, ਜਿਨ੍ਹਾਂ ਨੇ ਉਹਨਾਂ ਇੰਨੀ ਵਧੀਆ ਟੀਮ ਗਠਿਤ ਕੀਤੀ ਜੀ। ਮੰਡੀ ਵਿੱਚ ਪਹਿਲਾਂ ਲੁੱਟ ਖਸੁੱਟ ਬਹੁਤ ਹੋ ਰਹੀ ਸੀ, ਇੱਕ ਟ੍ਰੈਫਿਕ ਦਾ, ਇਹਨਾਂ ਦੇ ਹੱਲ ਵਜੋਂ ਇਹ ਟੀਮ ਅੱਜ ਨਿਯੁਕਤ ਕੀਤੀ ਗਈ ਉਹਨਾਂ ਵੱਲੋਂ ਤੇ ਅਸੀਂ ਆਸ ਕਰਾਂਗੇ ਕਿ ਇਸ ਟੀਮ ਦਾ ਉਹ ਪੂਰਾ ਤਹਿ ਦਿਲੋਂ ਸਹਿਯੋਗ ਦੇਣ।
ਪ੍ਰਧਾਨ ਜੀ, ਅੱਜ ਇੱਕ ਪ੍ਰੋਗਰਾਮ ਲਿਖਿਆ ਕਿ ਕੀ ਸਾਰਾ ਪ੍ਰੋਗਰਾਮ ਸੀ ਅੱਜ?
ਅੱਜ ਜਿਹੜੀ ਇੱਥੇ ਸਬਜ਼ੀ ਮੰਡੀ, ਫਰੂਟ ਮੰਡੀ ਆੜ੍ਹਤੀ ਐਸੋਸੀਏਸ਼ਨ ਜਿਹੜੀ ਹੈ, ਉਹਦਾ ਗਠਨ ਕੀਤਾ ਗਿਆ। ਉਹਦੇ ਚ ਦੋ ਨਾਮ ਜਿਹੜੇ ਅੱਜ ਅਨਾਉਂਸ ਕੀਤੇ ਗਏ ਨੇ। ਬਾਕੀ ਟੀਮ ਜਿਹੜੀ ਸਾਰੀ ਹੈ, ਬਹਿ ਕੇ ਇੱਕ ਅੱਧੇ ਦਿਨ ਚ ਸਾਰਾ ਆਪਣਾ ਵਿਸਤਾਰ ਦੇ ਨਾਲ ਸਾਰੀ ਟੀਮ ਦਾ ਅਨਾਉਂਸ ਕਰ ਕਰ ਦੇਣਗੇ, ਕਿਉਂਕਿ ਮੰਡੀ 'ਚ ਸਫਾਈ ਵਗੈਰਾ ਦੀਆਂ ਹੋਰ ਕਾਫੀ ਇੱਥੇ ਪ੍ਰੋਬਲਮਸ ਆ ਰਹੀਆਂ ਸੀ ਤੇ ਕੋਈ ਵੀ ਐਸੋਸੀਏਸ਼ਨ ਜਿਹੜੀ ਉਹ ਚੰਗੀ ਤਰ੍ਹਾਂ ਨਹੀਂ ਕੰਮ ਹੋ ਰਿਹਾ ਸੀ, ਤੇ ਅਸੀਂ ਹੁਣ ਸਾਰੇ ਰਲ ਮਿਲ ਕੇ ਆਪਣੇ ਜਿਹੜੇ ਮੰਡੀ ਦੇ ਸਾਡੇ ਪਾਰਟੀ ਨਾਲ ਜੁੜੇ ਲੋਕ ਨੇ, ਉਹਨਾਂ ਨੂੰ ਅੱਗੇ ਕਰਕੇ ਆਪਾਂ ਮੰਡੀ ਜਿਹੜੀ ਉਹਨੂੰ ਚਕਾਚੌਂਧ ਕਰਾਂਗੇ।
ਤੇ ਪ੍ਰਧਾਨ ਜੀ, ਕਾਫੀ ਚਿਰ ਤੋਂ ਮੰਡੀ ਸਮੱਸਿਆ ਬੜੇ ਆ ਰਹੀਆਂ, ਕੂੜਾ ਇੱਥੋਂ ਚੱਕ ਨਹੀਂ ਹੋ ਰਿਹਾ, ਸੀਵਰੇਜ ਦੀ ਪ੍ਰੋਬਲਮ ਆ ਗਈ, ਬਾਰਿਸ਼ ਜਦੋਂ ਪੈਂਦੀ ਹੈ ਇੱਥੇ ਬੜੀ ਸਮੱਸਿਆ ਆ ਜਾਂਦੀ ਲੋਕਾਂ ਨੂੰ, ਉਹਦੇ ਵਾਸਤੇ ਤੁਸੀਂ ਕੀ ਕਰੋਗੇ ਹੁਣ?
ਦੇਖੋ, ਜਿਹੜੀਆਂ ਸਾਰੀਆਂ ਜਿਹੜੇ ਸਾਡੇ ਆੜ੍ਹਤੀ ਭਰਾ ਨੇ, ਇਹਨਾਂ ਨੇ ਕਾਫੀ ਇਹਨਾਂ ਦੀਆਂ ਪ੍ਰੋਬਲਮਸ ਨੇ, ਇਹ ਦੱਸਦੇ ਸਮੇਂ-ਸਮੇਂ ਤੇ ਦੱਸਦੇ ਰਹੇ ਨੇ ਸਾਨੂੰ। ਹੁਣ ਅਸੀਂ ਇੱਕ ਅੱਜ ਕਮੇਟੀ ਗਠਨ ਕਰਤੀ ਹੈ ਤੇ ਅੱਜ ਸਰਕਾਰੀ ਅਫਸਰ ਵਗੈਰਾ ਵੀ ਸੀਗੇ ਇੱਥੇ, ਤੇ ਹੁਣ ਜੋ ਵੀ ਪ੍ਰੋਬਲਮ ਹੋਏਗੀ ਉਹਨੂੰ ਆਪਾਂ ਬਿਲਕੁਲ ਪਲਾਨ ਕਰਕੇ ਉਹ ਪ੍ਰੋਬਲਮ ਨੂੰ ਖਤਮ ਕਰਾਂਗੇ।
ਇੱਕ ਹੋਰ ਸਵਾਲ ਸੀਗਾ ਸਰ, ਇੱਕ ਤੁਸੀਂ ਗੱਲ ਕੀਤੀ ਸੀ ਕਿ ਕਬਜ਼ੇ ਦੀ ਗੱਲ ਕਰਦੇ ਕਿ ਹਰੇਕ ਵਾਰੀ ਕਹਿ ਦਿੰਦੇ ਕਬਜ਼ਾ ਕਰ ਲਿਆ ਉਹਨਾਂ ਨੇ, ਹੁਣ ਜੇ ਅਗਰ ਸ਼ੈੱਡ ਪਾ ਲਈਏ ਉਹਨੂੰ ਕਬਜ਼ਾ ਕਿ- ਕਿਹਾ ਜਾਂਦਾ ਵਾ, ਤੇ ਕੀ ਕਹਿਣਾ ਚਾਹੁੰਦੇ ਹੋ ਕਿ?
ਆ ਜਿਹੜੀ ਮੰਡੀ ਬੋਰਡ ਦੀ ਜਿਹੜੀ ਅਫਸਰਾਂ ਦੀ ਲੈਂਗੁਏਜ, ਉਹਨੂੰ ਕਬਜ਼ਾ ਕਹਿੰਦੇ ਨੇ, ਪਰ ਉਹਦੇ 'ਚ ਦੇਖੋ ਆੜ੍ਹਤੀ ਜਿਹੜਾ ਉਹਨੇ ਆਪਣਾ ਕਾਫੀ ਮਹਿੰਗਾ ਮਾਲ ਹੁੰਦਾ, ਭਾਵੇਂ ਸਬਜ਼ੀ ਹੈ, ਫਰੂਟ ਹੈ, ਕੁਝ ਵੀ ਹੈ, ਜੇ ਉਹਨੇ ਉਹਨੂੰ ਬਚਾਉਣਾ ਵੀ ਹੈ। ਹੁਣ ਦੇਖੋ ਧੁੱਪ ਕਿੰਨੀ ਜ਼ਿਆਦਾ, ਅੱਜ ਹੈ ਵੀ ਸਰਦੀ ਦਾ ਮੌਸਮ ਹੈ, ਫਿਰ ਵੀ ਧੁੱਪ ਜਿਹੜੀ ਇਸ ਟਾਈਮ ਚੁੱਭ ਰਹੀ ਹੈ, ਤੇ ਗਰਮੀ ਦੇ ਵਿੱਚ ਜਦੋਂ ਛਿਆਲੀ ਸੰਤਾਲੀ ਡਿਗਰੀ ਟੈਂਪਰੇਚਰ ਹੁੰਦਾ, ਉਦੋਂ ਕੀ ਹਾਲਾਤ ਹੋਏਗਾ? ਵੀ ਉਹ ਸਮਾਨ ਤਾਂ ਸਾਰਾ ਖਰਾਬ ਹੋ ਜਾਏਗਾ। ਤੇ ਇਹ ਚੀਜ਼ ਅੱਜ ਤੱਕ ਕਿਸੇ ਦੇ ਵੀ ਧਿਆਨ 'ਚ, ਇੰਨੇ ਸੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆ, ਕਿਸੇ ਸਰਕਾਰ ਦੇ ਧਿਆਨ 'ਚ ਨਹੀਂ ਆਈ। ਜਦੋਂ ਕੁਲਦੀਪ ਸਿੰਘ ਧਾਲੀਵਾਲ ਜੀ ਜਿਹੜੇ ਮੰਤਰੀ ਸਾਹਿਬ ਇੱਥੇ ਆਏ, ਅਸੀਂ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ, ਉਹਨਾਂ ਦੇ ਸਦਕੇ, ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਸਦਕੇ ਅੱਜ ਤਿੰਨ ਵੱਡੇ ਸ਼ੈੱਡ ਜਿਹੜੇ ਨੇ ਮੰਡੀ 'ਚ ਪੈ ਰਹੇ ਨੇ।
ਜੀ। ਇੱਕ ਸਰ ਹੋਰ ਸਵਾਲ ਸੀਗਾ, ਅਹ ਹੈਨਰੀ ਸਾਹਿਬ ਕਹਿ ਰਹੇ ਆ ਤੁਸੀਂ ਜਿੰਨੇ ਉਦਘਾਟਨ ਕਰੋਗੇ ਅਸੀਂ ਤੋੜ ਦਾਂਗੇ ਉਹਨੂੰ।
ਦਸ ਕਰੋੜ ਦੀ ਲਾਗਤ।
ਇਹ ਕ- ਕਹਿਣਾ ਚਾਹੀਦਾ ਉਹਨਾਂ ਨੂੰ ਕਿ ਲੋਕ ਤਾਂ ਚਾਹੁੰਦੇ ਵਿਕਾਸ ਕਰੋ, ਅਸੀਂ ਵੋਟਾਂ ਪਾਉਂਦੇ ਆ ਕਿ ਵਿਕਾਸ ਹੋਊਗਾ, ਉਹ ਕਹਿ ਰਹੇ ਅਸੀਂ ਤੋੜ ਦਾਂਗੇ ਸਾਰਾ ਕੁਝ।
ਦੇਖੋ ਜੀ, ਹਰ ਤਰ੍ਹਾਂ ਦੇ ਇਨਸਾਨ ਨੇ, ਕੋਈ ਚੰਗੀ ਸੋਚ ਵਾਲਾ, ਕੋਈ ਮਾੜੀ ਸੋਚ ਵਾਲਾ। ਹੁਣ ਇੱਕ ਡਾਕਟਰ ਹੈ ਜਿਹੜੇ ਲੋਕਾਂ ਨੂੰ ਬਚਾਉਂਦੇ ਨੇ, ਦਵਾਈਆਂ ਦਿੰਦੇ ਨੇ, ਇੱਕ ਉਹ ਵੀ ਨੇ ਜਿਹੜੇ ਗੋਲੀਆਂ ਮਾਰ ਰਹੇ ਨੇ ਲੋਕਾਂ ਨੂੰ, ਉਹ ਵੀ ਤਾਂ ਲੋਕ ਹੀ ਨੇ ਨਾ। ਤੂੰ ਸੋਚ ਦਾ ਹੀ ਫਰਕ ਹੈ।
ਜੀ।
ਤੇ ਬਸ ਇਹ ਦੇਖ ਲਓ, ਅਸੀਂ ਤਾਂ ਬਣਾਉਣ ਵਾਲੇ ਆ, ਜੇ ਤੋੜਨ ਵਾਲੇ ਨੇ ਤੇ ਉਹ ਆਪਣੀ ਕੋਸ਼ਿਸ਼ ਕਰ ਲੈਣ, ਅਸੀਂ ਤਾਂ ਬਣਾਈ ਜਾਣੇ ਨੇ। ਤੇ ਅਸੀਂ ਤਾਂ ਬਿਲਕੁਲ ਭਾਵੇਂ ਇਹ ਤੋੜ ਲੈਣ, ਜੋ ਮਰਜ਼ੀ ਕਰ ਲੈਣ, ਇਹ ਇੱਕ ਤੋੜਨਗੇ, ਪੰਜਾਹ ਬਣਾਵਾਂਗੇ।
Thank you sir. ਦੋਸਤੋ, ਇਹ ਸੀਗੇ ਪ੍ਰਧਾਨ ਸਾਹਿਬ ਜਿਨ੍ਹਾਂ ਦੀ ਇੱਕ ਨਵੀਂ ਟੀਮ ਜਿਹੜੀ ਆਪਣੇ ਫਰੂਟ ਮੰਡੀ ਦੇ ਵਿੱਚ ਤਿਆਰ ਕੀਤੀ, ਉਹਨਾਂ ਨੂੰ ਪ੍ਰਧਾਨ ਜਿਹੜਾ ਬਣਾਇਆ ਗਿਆ। ਹੁਣ ਦੇਖਣਾ ਹੋਵੇਗਾ ਕਿੰਨੀ ਦੇਰ ਦੇ ਵਿੱਚ ਜਿਹੜਾ ਮੰਡੀ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਉਹ ਹੱਲ ਹੋਣਗੀਆਂ। ਤੇ ਕੈਮਰਾਮੈਨ ਵਿੰਕੂ ਅਟਵਾਲ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।